ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਆਪ ਜੀ ਨਾਲ ਗੱਲ ਕਰਨਾ ਚਾਹੁੰਦਾ। ਜਿਸ ਦੌਰ ਦੇ ਵਿੱਚੋਂ ਅੱਜ ਅਸੀਂ ਨਿਕਲ ਰਹੇ ਹਾਂ, ਖਾਸ ਕਰ ਆਹ ਦਿਨ ਜਿਹੜੇ ਕਿ ਇਲੈਕਸ਼ਨ ਦੇ ਨੇ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਵੱਲੋਂ ਮੈਨੂੰ, ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਨੂੰ ਪਟਿਆਲਾ ਲੋਕ ਸਭਾ ਤੋਂ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ। ਜਿੱਥੇ ਇੱਕ ਪਾਸੇ ਮੈਂ ਪਾਰਟੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਯੋਗ ਸਮਝਿਆ, ਉੱਥੇ ਮੈਂ ਕੁਝ ਅਪੀਲ ਆਪ ਸੰਗਤ ਨਾਲ ਵੀ ਸਾਂਝੀ ਕਰਨਾ ਚਾਹੁੰਦਾ। ਪਹਿਲੀ ਗੱਲ ਤਾਂ ਇਹ ਹੈ ਕਿ ਉੱਨੀ ਸੌ ਚੁਰਾਸੀ ਦਾ ਵਰਤਾਰਾ ਸਿੱਖਾਂ ਦੇ ਵਿੱਚੋਂ ਕਦੇ ਵੀ ਖਤਮ ਨਹੀਂ ਕੀਤਾ ਜਾ ਸਕੇਗਾ, ਕਿਉਂਕਿ ਜੇ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ ਸਦੀਆਂ ਪਹਿਲਾਂ ਵੀ ਹੋ ਗਿਆ, ਤਾਂ ਜੇ ਉਹ ਅਸੀਂ ਨਹੀਂ ਭੁੱਲੇ ਤਾਂ ਅਸੀਂ ਨੈਵਰ ਫੋਰਗੇਟ ਉੱਨੀ ਸੌ ਚੁਰਾਸੀ, ਉੱਨੀ ਸੌ ਚੁਰਾਸੀ ਵਾਲਾ ਘੱਲੂਘਾਰਾ ਵੀ ਅਸੀਂ ਨਹੀਂ ਭੁੱਲਾਂਗੇ। ਉਸ ਖਾਸ ਸਮੇਂ ਦੇ ਵਿੱਚ ਜਦੋਂ ਉੱਨੀ ਸੌ ਚੁਰਾਸੀ ਦਾ ਇਹ ਘੱਲੂਘਾਰਾ ਹੋਇਆ, ਉਸ ਵਕਤ ਸਾਡੀ ਪਾਰਟੀ ਦਾ ਜਨਮ ਹੋਇਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ, ਤੇ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਤੇ ਸੰਤ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਭਾਰਤੀ ਹਕੂਮਤ ਤੋਂ ਅਸਤੀਫਾ ਦੇਣਾ ਆਈ ਪੀ ਐਸ ਅਫਸਰ ਦੇ ਤੌਰ ਤੇ, ਡੀ I ਜੀ ਦੇ ਤੌਰ ਤੇ, ਇਹ ਸਾਰੀਆਂ ਗੱਲਾਂ ਅੱਜ ਇੱਕ ਇਤਿਹਾਸ ਨੇ ਤੇ ਇਹ ਇਤਿਹਾਸ ਅੱਗੇ ਅੱਗੇ ਚੱਲ ਰਿਹਾ ਹੈ। ਹੁਣ ਜਿਹੜਾ ਸਮਾਂ ਆਇਆ ਇਹਦੇ ਵਿੱਚ ਮੈਂ ਕੇਵਲ ਇੱਕ ਗੱਲ ਕਹਿ ਕੇ ਆਪਣੀ ਗੱਲ ਸ਼ੁਰੂ ਕਰਦਾ ਕਿ ਉੱਨੀ ਸੌ ਸੰਤਾਲੀ ਤੋਂ ਹੀ ਸਾਡੇ ਖਿਲਾਫ ਜਿਹੜੇ ਨੈਰੇਟਿਵ ਬਿਲਡ ਕੀਤੇ ਗਏ ਨੇ ਬਹੁ ਗਿਣਤੀ ਹਿੰਦੂਤਵ ਨੇ, ਉਹਦਾ ਮੁਕਾਬਲਾ ਸਾਡੇ ਸਿੱਖ ਲੀਡਰ ਕਰਦੇ ਆ ਰਹੇ ਨੇ। ਪਰ ਜਦੋਂ ਸੰਤ ਜਰਨੈਲ ਸਿੰਘ ਜੀ ਦਾ ਉਭਾਰ ਹੋਇਆ, ਜਿਨ੍ਹਾਂ ਨੇ ਕੌਮ ਦੀ ਤਰਾਸਦੀ ਨੂੰ ਸਮਝਿਆ ਤੇ ਉਹਨੂੰ ਖਤਮ ਕਰਨ ਦੀ ਦਾ ਬੀੜਾ ਚੁੱਕਿਆ, ਉਸ ਵਕਤ ਤੋਂ ਲੈ ਕਰਕੇ ਅੱਜ ਤੱਕ ਦੀ ਕਹਾਣੀ ਜਿਹੜੀ ਹੈ ਉਹ ਮੇਰੀ ਉਮਰ ਵਾਲੇ ਤਾਂ ਜਾਣਦੇ ਨੇ। ਉਹਨਾਂ ਦਾ ਅੱਗੇ ਦੋ ਹਿੱਸੇ ਨੇ।
ਇੱਕ ਤਾਂ ਉਹ ਨੇ ਜਿਹੜੇ ਜਾਣਦਿਆਂ ਹੋਇਆਂ ਆਪਣਾ ਯੋਗਦਾਨ ਇਹਦੇ ਵਿੱਚ ਪਾਈ ਜਾਂਦੇ ਨੇ ਕਿ ਸਾਡੇ ਗਲੋਂ ਇਹ ਗੁਲਾਮੀ ਕਿਵੇਂ ਲੱਥੇ, ਕਿਵੇਂ ਅਸੀਂ ਇੰਡੀਅਨ ਸਟੇਟ ਦੇ ਜ਼ੁਲਮ ਦਾ ਮੁਕਾਬਲਾ ਕਰੀਏ। ਤੇ ਇੱਕ ਸਿੱਖਾਂ ਦਾ ਹਿੱਸਾ ਇਹ ਹੈ ਕਿ ਜਿਹੜਾ ਇੰਡੀਅਨ ਸਟੇਟ ਦਾ ਗੁਲਾਮ ਬਣ ਕੇ ਨਿੱਜ ਦੇ ਫਾਇਦਿਆਂ ਵੱਲ ਨੂੰ ਤੁਰਿਆ ਹੋਇਆ ਹੈ। ਸੋ ਉਹੀ ਗੱਲ ਅੱਜ ਇਸ ਇਲੈਕਸ਼ਨ ਦੇ ਵਿੱਚ ਆ ਰਹੀ ਹੈ। ਇੱਕ ਪਾਸੇ ਮੈਂ ਸਿੱਖ ਕੌਮ ਦੀ ਉਸ ਧਿਰ ਵੱਲੋਂ ਖੜ੍ਹਾ ਜਿਹੜੀ ਧਿਰ ਇੰਡੀਅਨ ਹਕੂਮਤ ਦੀ ਗੁਲਾਮੀ ਬਰਦਾਸ਼ਤ ਨਹੀਂ ਕਰ ਰਹੀ ਤੇ ਉਹਦਾ ਮੁਕਾਬਲਾ ਕਰਨ ਲਈ ਆਪਣੇ ਆਪਣੇ ਤਰੀਕੇ ਕੋਸ਼ਿਸ਼ ਕਰ ਰਹੀ ਹੈ। ਦੂਸਰੇ ਪਾਸੇ ਜੇ ਆਪਾਂ ਪੰਜਾਬ ਤੇ ਝਾਤ ਮਾਰੀਏ, ਚਾਹੇ ਬਾਦਲ ਹੋਣ, ਚਾਹੇ ਕਾਂਗਰਸ ਹੋਵੇ, ਚਾਹੇ ਭਾਜਪਾ ਹੋਵੇ ਤੇ ਚਾਹੇ ਆਪ ਹੋਵੇ, ਇਹ ਸਾਨੂੰ ਗੁਲਾਮ ਰੱਖਣਾ ਚਾਹੁੰਦੇ ਨੇ, ਸਾਨੂੰ ਲੁੱਟ ਰਹੇ ਨੇ। ਇਹਨਾਂ ਨੇ ਲੁੱਟਿਆ ਤੇ ਆਪਣੇ ਨਿੱਜੀ ਫਾਇਦੇ ਜਿਹੜੇ ਨੇ ਉਹ ਲਏ ਨੇ। ਇਸ ਹਾਲਾਤ ਦੇ ਵਿੱਚ ਮੇਰਾ ਤੇ ਮੇਰੇ ਵਰਗਿਆਂ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਸ ਮੁਕਾਬਲੇ ਵਿੱਚ ਆਉਣਾ ਜਿੱਥੇ ਅਤੀ ਮਹੱਤਵਪੂਰਨ ਹੈ, ਪਿਛਲੇ ਚਾਲੀ ਸਾਲ ਤੋਂ ਅਸੀਂ ਇਹ ਲੜਾਈ ਲੜਦੇ ਆ ਰਹੇ ਹਾਂ, ਉੱਥੇ ਇੱਕ ਦੋ ਗੱਲਾਂ ਮਹੱਤਵਪੂਰਨ ਲਈ ਆਪਾਂ ਸਾਂਝੀਆਂ ਕਰਨੀਆਂ ਨੇ ਕਿ ਜਿੱਥੋਂ ਜੇ ਦਲੀਲ ਦੀ ਗੱਲ ਕਰੀਏ, ਪ੍ਰੋਫੈਸਰ ਮਹਿੰਦਰਪਾਲ ਸਿੰਘ ਨੇ ਉਸ ਸੋਚ ਦਾ ਵਾਰਸ ਹੋਣ ਦੇ ਨਾਤੇ ਜਿਸ ਸੋਚ ਤੇ ਸਿੱਖਾਂ ਦੇ ਇਤਿਹਾਸ ਨੂੰ ਮਾਣ ਹੈ, ਜਿਹੜਾ ਸਾਡੇ ਸਮਿਆਂ ਨੇ ਸੰਤ ਜਰਨੈਲ ਸਿੰਘ ਦੇ ਵਿੱਚੋਂ ਦੇਖਿਆ ਤੇ ਸਰਦਾਰ ਸਿਮਰਨਜੀਤ ਸਿੰਘ ਦੇ ਮਾਂ ਸਾਥ ਵਿੱਚੋਂ ਮਾਣਿਆ ਤੇ ਮਾਣ ਰਹੇ ਹਾਂ, ਜਾਂ ਬਾਬਾ ਜੋਗਿੰਦਰ ਸਿੰਘ ਜੀ ਦਾ ਸਾਥ ਮਾਣਿਆ, ਉਸ ਸੋਚ ਦੀ ਰਿਪਰੈਜ਼ੈਂਟੇਸ਼ਨ ਦੇ ਤੌਰ ਤੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਉਹ ਸਾਰੀਆਂ ਦਲੀਲਾਂ ਆਪ ਜੀ ਨਾਲ ਲੰਬੇ ਸਮੇਂ ਤੋਂ ਸਾਂਝੀਆਂ ਕਰਦਾ ਆ ਰਿਹਾ ਹੈ। ਤੇ ਤੁਹਾਡਾ ਨਿਮਾਣਾ ਸਿੱਖ, ਗੁਰੂ ਪੰਥ ਦਾ ਦਾਸ, ਇਹਦੇ ਵਿੱਚ ਕਦੇ ਵੀ ਗੁਰੂ ਕਿਰਪਾ ਨਾਲ ਝੁਕਿਆ ਨਹੀਂ, ਰੁਕਿਆ ਨਹੀਂ। ਇਹ ਇੱਕ ਫੈਕਟ ਹੋ ਚੁੱਕਾ ਹੈ ਅੱਜ ਤੱਕ, ਜਿਹੜਾ ਕਿ ਇਸ ਮੁਕਾਬਲੇ ਲਈ ਬਹੁਤ ਜ਼ਰੂਰੀ ਹੈ। ਦੂਸਰੇ ਪਾਸੇ ਵਿਕਿਆ ਨਹੀਂ, ਇਹ ਵੀ ਇੱਕ ਇਤਿਹਾਸ ਹੈ। ਮੇਰੇ ਨੀਅਰ ਐਂਡ ਡੀਅਰ, ਮੇਰੇ ਜਾਣਨ ਵਾਲੇ, ਨੇੜੇ ਰਹਿਣ ਵਾਲੇ ਜਾਂ ਮੈਨੂੰ ਦੂਰੋਂ ਰਹਿ ਕੇ ਵੀ ਜਾਣਨ ਵਾਲੇ ਇਸ ਗੱਲ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਹ ਵਿਕਿਆ ਨਹੀਂ, ਬੇਸ਼ੱਕ ਇਹਦਾ ਨਿੱਜੀ ਨੁਕਸਾਨ ਹੋਇਆ, ਉਹ ਹੁੰਦਾ ਹੁੰਦਾ ਉਹ ਕੋਈ ਮੈਂ ਕਿਸੇ ਤੇ ਅਹਿਸਾਨ ਨਹੀਂ ਕੀਤਾ। ਜਦੋਂ ਅਸੀਂ ਇਸ ਲੜਾਈ ਦੇ ਵਿੱਚ ਪਵਾਂਗੇ ਤਾਂ ਸਾਨੂੰ ਇਹ ਨੁਕਸਾਨ ਬਰਦਾਸ਼ਤ ਕਰਨੇ ਪੈਣਗੇ। ਹੁਣ ਆ ਗਈ ਇਲੈਕਸ਼ਨ ਦੀ ਗੱਲ। ਇਲੈਕਸ਼ਨ ਦੇ ਵਿੱਚ ਇੱਕ ਹੈ ਹਿੰਮਤ, ਉਹ ਵਾਹਿਗੁਰੂ ਦੀ ਕਿਰਪਾ ਨਾਲ ਬੇਅੰਤ ਹੈ।
ਇੱਕ ਹੈ ਦਲੀਲ, ਉਹ ਵਾਹਿਗੁਰੂ ਦੀ ਮਿਹਰ ਸਦਕਾ ਜਿੰਨੀ ਚਾਹੀਦੀ ਹੈ ਓਨੀ ਹੈ। ਤੇ ਤੀਸਰੀ ਜਿਹੜੀ ਗੱਲ ਮਹੱਤਵਪੂਰਨ ਹੈ ਇਲੈਕਸ਼ਨਾਂ ਦੇ ਵਿੱਚ, ਉਹ ਹੈ ਫੰਡ, ਪੈਸਾ। ਜਿਨ੍ਹਾਂ ਟੂਲਸ ਦੇ ਰਾਹੀਂ, ਜਿਨ੍ਹਾਂ ਸਾਧਨਾਂ ਦੇ ਰਾਹੀਂ ਅਸੀਂ ਇਸ ਮੁਕਾਬਲੇ ਵਿੱਚ ਦੂਜਿਆਂ ਦੇ ਮੁਕਾਬਲੇ ਵਿੱਚ ਆਉਣਾ ਹੈ, ਉੱਥੇ ਮੈਂ ਨਿੱਜੀ ਰੂਪ 'ਚ ਵੀ ਕਹਿਣਾ ਤੇ ਮੇਰੀ ਪਾਰਟੀ ਸਮੁੱਚੇ ਤੌਰ ਤੇ ਵੀ ਬਹੁਤ ਕਮਜ਼ੋਰ ਹੈ। ਮੈਂ ਇਹ ਅਪੀਲ ਕਰਨ ਵਾਸਤੇ ਤੁਹਾਡੇ ਕੋਲ ਆਇਆ ਕਿ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ, ਜੇਕਰ ਉਹਦੇ ਇੱਕ ਹਿੱਸੇ ਨੂੰ ਦੇਖਿਆ ਜਾਂਦਾ ਕਿ ਚਾਲੀ ਸਾਲ 'ਚ ਸਿੱਖਾਂ ਵਿੱਚ ਇੱਕ ਸਟੈਂਡ ਤੇ ਲੜਨ ਵਾਲੇ ਕੋਲ ਅੱਜ ਸਭ ਤੋਂ ਜ਼ਿਆਦਾ ਪੈਸਾ ਹੋਣਾ ਚਾਹੀਦਾ ਸੀ, ਪਰ ਅੱਜ ਸਭ ਤੋਂ ਘੱਟ ਪੈਸਾ ਮੇਰੇ ਕੋਲ ਹੈ। ਉਹਦਾ ਕਾਰਨ ਤੁਸੀਂ ਆਪ ਸਮਝੋ, ਉਹ ਅੱਜ ਮੇਰਾ ਵਿਸ਼ਾ ਨਹੀਂ ਹੈ। ਮੇਰਾ ਵਿਸ਼ਾ ਹੈ ਕਿ ਜਿਸ ਤਰ੍ਹਾਂ ਮਰਜ਼ੀ, ਜਿੰਨਾ ਮਰਜ਼ੀ ਫੰਡ ਦੇ ਰੂਪ ਦੇ ਵਿੱਚ ਮੇਰਾ ਸਹਿਯੋਗ ਕਰੋ ਤਾਂ ਜੋ ਇਹ ਲੜਾਈ ਮੈਂ ਲੜਾਂ ਤੇ ਜਿੱਤਾਂ, ਜੋ ਅੱਜ ਹਾਲਾਤ ਬਣੇ ਹੋਏ ਨੇ। ਮੈਨੂੰ ਦਸ ਰੁਪਈਏ ਤੋਂ ਲੈ ਕੇ ਕੋਈ ਲੱਖ ਰੁਪਈਏ ਤੱਕ ਦੇ ਸਕਦਾ ਹੈ ਤਾਂ ਮੈਂ ਉਹਦਾ ਸਵਾਗਤ ਕਰੂੰਗਾ। ਪਚਾਨਵੇਂ ਲੱਖ ਰੁਪਈਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇਜਾਜ਼ਤ ਦਿੱਤੀ ਹੈ ਕਿ ਇੱਕ ਐਮਪੀ ਆਪਣੀ ਚੋਣ ਕੰਪੇਨ ਤੇ, ਚੋਣ ਦੇ ਪ੍ਰਚਾਰ ਤੇ ਖਰਚ ਸਕਦਾ ਹੈ, ਲਗਭਗ ਇੱਕ ਕਰੋੜ। ਪਰ ਮੇਰੇ ਕੋਲ ਅੱਜ ਢਾਈ ਲੱਖ ਰੁਪਈਆ ਹੈ। ਦੋ ਮਿੱਤਰਾਂ ਨੇ ਮੈਨੂੰ ਕੱਲ੍ਹ ਤੇ ਅੱਜ ਜ਼ਰੂਰ ਫੋਨ ਕੀਤੇ ਨੇ। ਇਹ ਵੀਡੀਓ ਮੈਂ ਦੋ ਦਿਨ ਪਹਿਲਾਂ ਬਣਾਉਣੀ ਸੀ, ਪਰ ਪ੍ਰੋਗਰਾਮਾਂ ਦੇ ਰੁਝੇਵੇਂ ਕਰਕੇ ਮੈਂ ਇਹ ਅੱਜ ਕਰ ਰਿਹਾ। ਉਹਨਾਂ ਦੋ ਮਿੱਤਰਾਂ ਦੇ ਫੋਨ ਨਾਲ ਹੀ ਮੈਨੂੰ ਬੜਾ ਉਤਸ਼ਾਹ ਮਿਲ ਗਿਆ ਹੈ ਕਿ ਮੈਂ ਸ਼ੁਰੂਆਤੀ ਦੌਰ ਦੇ ਵਿੱਚ ਹੁਣ ਤਕੜਾ ਹੋ ਗਿਆ ਫੰਡ ਵਾਲੇ ਪਾਸਿਓਂ। ਬਸ ਇਹੀ ਮੈਂ ਅਪੀਲ ਕਰਨ ਵਾਸਤੇ ਤੁਹਾਡੇ ਨਾਲ ਅੱਜ ਰੂਬਰੂ ਹੋਇਆ ਕਿ ਸੰਪਰਕ ਕਰਕੇ ਮੇਰਾ ਨੰਬਰ ਹੇਠਾਂ ਸਕਰੀਨ ਤੇ ਵੀ ਚੱਲੂਗਾ ਜਦੋਂ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚੂਗੀ। ਮੈਂ ਬੋਲ ਕੇ ਵੀ ਦੱਸ ਦਿੰਨਾ, ਤਰਾਨਵੇਂ ਇੱਕ ਸੌ ਇਕਾਹਠ ਉਨਾਹਠ ਇੱਕ ਸੌ ਚਾਲੀ, nine three one six one five nine one four zero, ਇਹ ਮੇਰਾ ਫੋਨ ਹੈ ਜਿਹੜਾ ਮੈਂ ਆਪ ਅਟੈਂਡ ਕਰਦਾ।
ਉਹਦੇ ਤੇ ਤੁਸੀਂ ਫੋਨ ਤੇ ਸੰਪਰਕ ਕਰਕੇ ਇਹਦੇ ਬਾਰੇ ਪੁੱਛ ਲਓ, ਜਾਂ ਮੇਰਾ ਦਫ਼ਤਰ ਜਿਹੜਾ ਵਿਰਕ ਕਲੋਨੀ ਦੇ ਵਿੱਚ ਹੈ, ਬੇਸ਼ੱਕ ਮੈਂ ਫੀਲਡ ਵਿੱਚ ਹੁੰਨਾ, ਉੱਥੇ ਕੋਈ ਨਾ ਕੋਈ ਸੰਭਾਵੀ ਬੰਦਾ ਮੇਰਾ ਮਿੱਤਰ ਪਿਆਰਾ ਮੇਰੇ ਨਾਲ ਗੱਲ ਕਰਾ ਦੇਗਾ, ਉੱਥੇ ਆ ਜਾਓ। ਪਰ ਮੈਨੂੰ ਕਿਰਪਾ ਕਰਕੇ ਮੇਰੇ ਲਈ ਨਹੀਂ, ਜਿਹੜੀ ਮੈਂ ਲੜਾਈ ਲੜ ਰਿਹਾ ਉਹਦੇ ਲਈ ਫੰਡ ਦੀ ਜਿਹੜੀ ਅਤਿਅੰਤ ਜ਼ਰੂਰਤ ਹੈ ਉਹ ਕਿਸੇ ਨਾ ਕਿਸੇ ਤਰੀਕੇ ਪੂਰੀ ਕੀਤੀ ਜਾਵੇ। ਜੇ ਮੋਟੇ ਅੰਦਾਜ਼ੇ ਵਿੱਚ ਲਈਏ ਕਿ ਅੱਜ ਸਤਾਰਾਂ ਲੱਖ ਵੋਟਰ ਪਟਿਆਲਾ ਪਾਰਲੀਮੈਂਟ 'ਚ ਹੈ, ਸਤਾਰਾਂ ਲੱਖ 'ਚੋਂ ਸਿਰਫ ਪੰਜ ਸੌ ਬੰਦਾ, ਸਤਾਰਾਂ ਲੱਖ ਪੰਜ ਸੌ, ਪੰਜ ਸੌ ਬੰਦਾ ਮੈਨੂੰ ਜੇ ਪੱਚੀ ਪੱਚੀ ਹਜ਼ਾਰ ਰੁਪਈਆ ਦੇ ਦੇਵੇ, ਕੋਈ ਦਸ ਦੇਵੇ, ਕੋਈ ਵੀਹ ਦੇਵੇ, ਕੋਈ ਪੰਜ ਦੇਵੇ, ਸੱਤ ਦੇਵੇ, ਮੈਂ ਐਵਰੇਜ ਗੱਲ ਕਰਦਾ, ਪੰਜ ਸੌ ਬੰਦਾ ਜੇਕਰ ਮੈਨੂੰ ਪੱਚੀ ਪੱਚੀ ਹਜ਼ਾਰ ਦੀ ਐਵਰੇਜ ਨਾਲ ਦੇ ਦੇਵੇ ਤਾਂ ਮੈਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਪੱਖੋਂ ਵੀ ਇਹ ਲੜਾਈ ਕੰਪੀਟ ਕਰਾਂਗਾ। ਤੇ ਅੱਜ ਦੇ ਮਾਹੌਲ ਮੁਤਾਬਕ ਤੁਹਾਡਾ ਇਹ ਸਾਥੀ, ਤੁਹਾਡਾ ਇਹ ਸਿੱਖ, ਤੁਹਾਡਾ ਇਹ ਭਰਾ ਬਤੌਰ ਮੈਂਬਰ ਪਾਰਲੀਮੈਂਟ ਇਸ ਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਹੋਰ ਸਾਥੀਆਂ ਦੇ ਨਾਲ ਬਹੁਤ ਸ਼ਾਨ ਨਾਲ, ਜਿਵੇਂ ਆਪਾਂ ਲਾਹੌਰ ਦੇ ਕਿਲ੍ਹੇ 'ਚ ਵੜੇ ਸੀ ਜਿੱਤ ਕੇ, ਉਸ ਤਰ੍ਹਾਂ ਪਾਰਲੀਮੈਂਟ 'ਚ ਤੁਸੀਂ ਦੇਖੋਗੇ। ਤੇ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦੁਨੀਆ ਭਰ ਦੇ ਵਿੱਚ ਇੰਡੀਅਨ ਏਜੰਸੀਜ਼ ਵੱਲੋਂ ਕੀਤੇ ਜਾ ਰਹੇ ਕਤਲਾਂ ਦੀ ਗੱਲ ਰੱਖੀ ਹੈ, ਉਹ ਹੋਰ ਵਧੀਆ ਤਰੀਕੇ ਦੇ ਨਾਲ ਸਿੱਖਾਂ ਤੇ ਹੋ ਰਹੇ ਜ਼ੁਲਮ ਤੇ ਪੰਜਾਬ ਨੂੰ ਜਿਨ੍ਹਾਂ ਕਾਰਨਾਂ ਕਰਕੇ ਪਿੱਛੇ ਧੱਕਿਆ ਜਾ ਰਿਹਾ ਹੈ ਉਹਦੀ ਗੱਲ ਅਸੀਂ ਤਰੀਕੇ ਨਾਲ ਕਰਕੇ ਸਮੁੱਚੇ ਤੌਰ ਤੇ ਅਸੀਂ ਇੱਕ ਐਸੀ ਉੱਥੇ ਧਿਰ ਬਣ ਕੇ ਖੜਾਂਗੇ ਜਿਹੜੀ ਪੰਜਾਬ ਲਈ ਵੀ ਜ਼ਰੂਰੀ ਹੈ, ਜਿਹੜੀ ਸਿੱਖ ਕੌਮ ਲਈ ਵੀ ਜ਼ਰੂਰੀ ਹੈ। ਸੋ ਦੁਨੀਆ ਭਰ ਦੇ ਸਿੱਖੋ, ਪੰਜਾਬੀਓ, ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਜਿਹੜੀ ਮੇਰੇ ਕੋਲ ਘਾਟ ਅੱਜ ਆ ਰਹੀ ਹੈ ਫੰਡ ਦੀ, ਉਹ ਪੂਰੀ ਕਰਨਾ ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।